ਜਿਹੜਾ ਲੈਂਡ ਦਾ ਓਨਰ ਆ, ਜਿਹੜਾ ਜ਼ਮੀਨ ਦਾ ਮਾਲਕ ਆ, ਉਹ ਜਿਹੜਾ ਉਸ ਸਾਈਟ ਦੇ ਉੱਤੇ ਕਿਸ ਤਰ੍ਹਾਂ ਮਾਈਨਿੰਗ ਕਰ ਸਕਦਾ ਗਾ, ਵੱਡਾ ਕੁਐਸਚਨ ਸੀਗਾ। ਨਹੀਂ ਤਾਂ ਕਈ ਲੋਕ ਆ ਕੇ ਉੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ, ਧੱਕੇ ਨਾਲ ਮਾਈਨਿੰਗ ਕਰਦੇ ਸੀਗੇ। ਸੋ ਹੁਣ ਲੈਂਡ ਓਨਰ ਜਿਹੜਾ ਉਹ ਆਪਣੀ ਸਾਈਟ ਦੇ ਉੱਤੇ ਕਿਸ ਤਰ੍ਹਾਂ ਜਿਹੜੀ ਮਾਈਨਿੰਗ ਕਰ ਸਕਦਾਗਾ? ਸੋ ਉਹਦੇ ਲਈ ਉਹ ਆਪਣੀ ਜ਼ਮੀਨ ਨੂੰ ਆਪਣੀ ਜ਼ਮੀਨ ਨੂੰ ਕਿਸੇ ਨੂੰ ਲੀਜ਼ ਤੇ ਦੇ ਸਕਦਾਗਾ, ਆਪਣੀ ਜ਼ਮੀਨ ਨੂੰ ਕਿਸੇ ਨੂੰ ਕੰਟਰੈਕਟ ਤੇ ਦੇ ਸਕਦਾਗਾ, ਸਾਲ ਲਈ, ਦੋ ਸਾਲ ਲਈ, ਤਿੰਨ ਸਾਲ ਲਈ, ਚਾਰ ਸਾਲ ਲਈ। ਸੋ ਉਹਦੇ ਲਈ ਜਿਹੜਾ ਮੈਂ ਸਮਝਦਾ ਰਾਇਲਟੀ ਆ, ਪਹਿਲਾਂ ਜਿਹੜੀ ਰਾਇਲਟੀ ਤਿਹੱਤਰ ਪੈਸੇ ਸੀ ਕਿਊਬਿਕ ਫਿਟ, ਉਹ ਹੁਣ ਅਸੀਂ ਰੇਤੇ ਦੇ ਵਿੱਚ ਇੱਕ ਰੁਪਿਆ ਸੱਤਰ ਪੈਸੇ ਕੀਤੀ ਆ, ਯਾਨੀ ਕਿ ਇੱਕ ਰੁਪਿਆ ਰਾਇਲਟੀ ਹੋਰ ਵਧਾਈ ਆ। ਉਹ ਰਾਇਲਟੀ ਜਿਹੜੀ ਆ ਅਸੀਂ ਕੁਆਟਰ ਵਾਈਜ਼ ਜਿਹੜਾ ਅਸੈਸ ਕਰਨ ਤੋਂ ਬਾਅਦ ਸਾਡੀ ਜਿਹੜੀ ਕੰਪੀਟੈਂਟ ਅਥਾਰਟੀਜ਼ ਨੇਗੀਆਂ, ਉਹ ਰਾਇਲਟੀ ਨੂੰ ਅਸੈਸ ਕਰਨਗੀਆਂ, ਉਸ ਏਰੀਏ ਨੂੰ ਮਾਪਣਗੀਆਂ। ਮੰਨ ਲਓ ਕਿਸੇ ਨੇ ਇੱਕ ਏਕੜ ਦੀ ਆਪਦੀ ਐਨਓਸੀ ਲਈ ਆ, ਇੱਕ ਏਕੜ ਦੀ ਆਪਣੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਕਲੀਅਰੈਂਸ ਲੈ ਲਈ, ਜਦੋਂ ਐਨਵਾਇਰਮੈਂਟਲ ਕਲੀਅਰੈਂਸ ਹੋ ਗਈ, ਸੀਆ ਦੀ ਕਲੀਅਰੈਂਸ ਹੋ ਗਈ, ਉਸ ਤੋਂ ਬਾਅਦ ਉਹਨੂੰ ਸਾਡਾ ਅਧਿਕਾਰੀ ਜਿਹੜਾ ਅਸੈਸ ਕਰੂਗਾ ਕਿ ਇਹਦੇ ਅੰਦਰ ਕਿੰਨਾ ਰੇਤਾ ਗਾ, ਇਸ ਮਾਈਨਿੰਗ ਦੇ ਅੰਦਰ, ਮਾਈਨਿੰਗ ਸਾਈਟ ਦੇ ਅੰਦਰ ਕਿੰਨਾ ਰੇਤਾ ਗਾ। ਸੋ ਉਸ ਤੋਂ ਬਾਅਦ ਉਸ ਸਾਈਟ ਦੀ ਜਿਹੜੀ ਆ ਪੱਚੀ ਪਰਸੈਂਟ ਯਾਨੀ ਕਿ ਕੁਆਟਰਲੀ ਜਿਹੜੀ ਅਸੈਸ ਹੋ ਕੇ ਸਾਰੇ ਪੈਸੇ ਜਿਹੜੇ ਨੇਗੇ ਉਹ ਪਹਿਲਾਂ ਭਰਾਏ ਜਾਣਗੇ। ਯਾਨੀ ਕਿ ਉਹ ਕੱਲ੍ਹ ਨੂੰ ਇਹ ਨਹੀਂ ਕਲੇਮ ਕਰ ਸਕਦਾ ਕਿ ਜੀ ਮੈਂ ਤਾਂ ਇਸ ਚੋਂ ਓਨਾ ਰੇਤਾ ਜਿੰਨਾ ਮੇਰਾ ਬਣਦਾ ਸੀ ਨਹੀਂ ਕੱਢਿਆ, ਜਾਂ ਘੱਟ ਕੱਢਿਆ, ਜਾਂ ਕਿਸੇ ਕਾਰਨ ਮੇਰਾ ਰੇਤਾ ਰਹਿ ਗਿਆ, ਜਾਂ ਬਾਰਿਸ਼ ਆ ਗਈ, ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ ਉਹ ਕਲੇਮ ਨਹੀਂ ਕਰ ਸਕਦਾ। ਉਹਨੂੰ ਓਨੇ ਪੈਸੇ ਹੰਡਰਡ ਪਰਸੈਂਟ ਦੇਣੇ ਪੈਣਗੇ।